ਸਤਿ ਸ੍ਰੀ ਅਕਾਲ ਜੀ ਮੇਰੇ ਵੱਲੋਂ ਜੀ ਤੁਹਾਨੂੰ ਸਾਰਿਆਂ ਨੂੰ। ਉਮੀਦ ਹੈ ਜੀ ਤੁਸੀਂ ਸਾਰੇ ਜਾਣੇ ਜੀ ਠੀਕ ਹੋਵੋਗੇ ਤੇ ਆਪਣੀ ਆਪਣੀ ਜ਼ਿੰਦਗੀ ਦੇ ਵਿੱਚ ਜੀ ਖੁਸ਼ ਹੋਵੋਗੇ ਤੇ ਪ੍ਰਮਾਤਮਾ ਤੁਹਾਨੂੰ ਹਮੇਸ਼ਾ ਖੁਸ਼ ਰੱਖੇ ਜੀ, ਚੜ੍ਹਦੀਆਂ ਕਲਾਂ ਵਿੱਚ ਰੱਖੇ ਜੀ। ਪਹਿਲਾਂ ਤਾਂ ਜੀ ਜਿੰਨੇ ਨਾਲ ਸਾਡੇ ਸਬਸਕ੍ਰਾਈਬਰ ਜੁੜੇ ਹੋਏ ਆ ਜੀ, ਉਹਨਾਂ ਦਾ ਤਹਿ ਦਿਲੋਂ ਧੰਨਵਾਦ ਹੈ ਜੀ। ਤੇ ਦੂਜਾ ਨੰਬਰ ਜੀ, ਇੱਕ ਭੈਣ ਦਾ ਕਮੈਂਟ ਆਇਆ, ਕੈਨੇਡਾ ਤੋਂ ਆ, ਪਤਾ ਨਹੀਂ, ਹਾਂ, ਕੈਨੇਡਾ ਤੋਂ ਹੀ ਆ ਸ਼ਾਇਦ। ਤੇ ਉਹਨਾਂ ਨੇ ਮੈਨੂੰ ਪੁੱਛਿਆ ਵੀ ਤੁਸੀਂ ਆਪਣੇ ਘਰ ਨਹੀਂ ਰਹਿੰਦੇ, ਐਡਾ ਬੜਾ ਹਾਲ, ਮੈਨੂੰ ਲੱਗਦਾ ਵੀ ਇਹ ਤੁਹਾਡਾ ਘਰੇ ਆ ਜੀ। ਨਹੀਂ ਭੈਣੇ, ਇਹ ਸਾਡਾ ਘਰ ਨਹੀਂ ਹੈਗਾ। ਅਸੀਂ ਇੱਥੇ ਭੈਣੇ ਡਿਊਟੀ ਕਰਦੇ ਹਾਂ, ਡਿਊਟੀ ਵੀ ਸਾਡੀ ਵੈਸੇ ਪ੍ਰਾਈਵੇਟ ਆ। ਜੋ ਸੱਚ ਆ ਉਹ ਸੱਚ ਆ। ਤੇ ਇੱਥੇ ਜਿਹੜੀ ਅਸੀਂ ਡਿਊਟੀ ਕਰਦੇ ਹਾਂ, ਅਸੀਂ ਇੱਥੇ ਪੂਰੀ ਫੈਮਿਲੀ ਮੰਗਦੇ ਤੇ ਵੀ ਉਹ 24 ਘੰਟੇ ਜਿਹੜੀ ਅਸੀਂ ਇੱਥੇ ਹੀ ਰਹਿੰਦੇ ਹਾਂ, ਰੋਟੀ ਪਾਣੀ ਇੱਥੇ ਹੀ ਅਸੀਂ ਆਪਣਾ ਬਣਾਉਂਦੇ ਹਾਂ। ਵੈਸੇ ਜਦੋਂ ਲੋੜ ਹੁੰਦੀ ਹੈ ਸਾਨੂੰ ਘਰ ਮਾਤਾ ਨੂੰ ਜਾਂ ਸਾਨੂੰ, ਅਸੀਂ ਜਾ ਆਉਂਦੇ ਹਾਂ। ਜੇ ਮਾਤਾ ਨੂੰ ਕੋਈ ਬਿਮਾਰ ਠਮਾਰ, ਕੋਈ ਦਵਾਈ ਬੂਟੀ ਦੀ ਲੋੜ, ਰੋਟੀ ਪਾਣੀ ਦੀ, ਉਹ ਅਸੀਂ ਦਿੰਦੇ ਹੀ ਰਹਿੰਦੇ ਹਾਂ। ਫਰਜ਼ ਵੀ ਆ ਜੀ ਸਾਡੇ, ਕੋਈ ਇਹਦੇ ਵਿੱਚ ਐ ਨਹੀਂ ਹੈ ਵੀ ਮੈਂ ਕਹਿ ਦਿੱਤਾ ਜੀ ਅਸੀਂ ਦਿੰਦੇ ਹਾਂ। ਅਸੀਂ ਕੌਣ ਆ ਦੇਣ ਵਾਲਾ? ਦੇਣ ਵਾਲਾ ਪਰਮਾਤਮਾ। ਜਿਹੜੇ ਅਸੀਂ ਅੱਜ ਇੱਥੇ ਤੱਕ ਬੈਠੇ ਹਾਂ, ਸਾਡੀ ਮਾਂ ਦੇ ਜਰੀਏ ਬੈਠੇ ਹਾਂ। ਮਾਂ ਨੇ ਸਾਨੂੰ ਐਡੇ ਬੜੇ ਕੀਤਾ। ਤੇ ਇੱਧਰ ਮਨਿੰਦਰ ਸਿੰਘ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।
ਆ ਕਿਆ ਹੁੰਦਾ, ਕਿਆ ਗੱਲ ਹੋ ਗਈ? ਇੰਨਾ ਦੁਖੀ ਕਾਹਤੇ ਹੋ ਗਿਆ ਤੂੰ?
ਸਿਰ ਦੁਖਦਾ।
ਕਾਹਤੇ ਦੁਖਦਾ ਹੈ?
ਪਤਾ ਨਹੀਂ।
ਸਿਰ ਤਾਂ ਦੁਖਦਾ ਵੀ ਤੂੰ ਟਿਊਸ਼ਨ ਜਾਣਾ ਹੈ?
ਨਹੀਂ।
ਹਾਂ, ਹਾਂ, ਫਿਰ?
ਫਿਰ ਮਤਲਬ ਸਕੂਲ ਦੇ ਆਉਂਦਿਆਂ
ਬੇਚੈਨੀ ਲੱਗ ਗਈ। ਤੇ ਹੁਣ ਤੂੰ ਨਹਾ ਲੈਂਦਾ, ਨਹਾ ਕੇ ਫਿਰ ਟਿਊਸ਼ਨ ਛੱਡ ਦੂੰਗਾ ਤੈਨੂੰ। ਤੇ ਇੱਧਰ ਚਰਨਜੀਤ ਕੌਰ।
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਪਰਮਾਤਮਾ ਅੱਗੇ ਅਰਦਾਸ ਹੈ ਤੁਸੀਂ ਹਮੇਸ਼ਾ ਚੜ੍ਹਦੀ ਕਲਾ ਵਿੱਚ ਰਹੋ, ਤੰਦਰੁਸਤ ਰਹੋ ਤੇ ਦੁੱਖ ਤਕਲੀਫਾਂ ਤੋਂ ਦੂਰ ਰਹੋ।
ਇੱਧਰ ਅੰਗਦ ਸਿੰਘ ਜੀ ਵੀ ਸਤਿ ਸ਼੍ਰੀ ਅਕਾਲ ਬੋਲਦੇ।
ਕਰਦੇ ਬਾਈ, ਸਤਿ ਸ਼੍ਰੀ ਅਕਾਲ। ਇਹ ਵੀ ਦੇਖਦਾ ਘੂਰ ਘੂਰ।
ਇਹ ਵੀ ਦੇਖਦਾ ਹੈ, ਇਹ ਵੀ ਕਹਿੰਦਾ ਹੈ। ਲੈ, ਦੇਖੀ ਕਿਆ ਕਰਦਾ ਹੈ।
ਉਧਰ ਤਾਂ ਇਹਨੂੰ ਸਾਰਿਆਂ ਦੇ, ਇਹਨੂੰ ਐਵੇਂ ਵੀਡੀਓ ਕਾਲ ਆਈ ਕਿਸੇ ਦੀ।
ਫੋਨ ਆ ਨਹੀਂ ਹੈਗਾ।
ਉਹਨੂੰ ਐਵੇਂ ਬੁਲਾਉਂਦਾ।
ਅੰਗੂ ਏ, ਅੰਗਦ।
ਨਾ ਤੁਸੀਂ ਇਹਦੀ ਗੱਲ ਛੱਡੋ, ਤੇ ਸਵੇਰ ਦੇ ਗਏ, ਕਿਆ ਬਣਿਆ ਹੁਣ, ਕਿਆ ਕਰਿਆ? ਸਿਲੰਡਰ ਦਾ ਭਰਾ ਲਿਆ, ਉਹਦੇ ਵਾਸਤੇ ਬਹੁਤ ਬਹੁਤ ਧੰਨਵਾਦ ਤੁਹਾਡਾ।
ਸ਼ੁਕਰੀਆ, ਧੰਨਵਾਦ ਤੇਰਾ। ਹਾਂ।
ਤੇ ਰੋਟੀ ਤੁਸੀਂ ਖਾ ਲਈ, ਚਾਹ ਪੀ ਲਈ।
ਪ੍ਰਸ਼ਾਦਾ ਪਾਣੀ।
ਚਾਹ ਬਣੀ ਪਈ ਹੈ ਜਾਂ ਕੁਰਸੀ ਪਰ ਰੱਖੀ ਹੋਈ ਪਾ ਕੇ, ਉਹ ਠੰਡੀ ਹੋਈ ਤੇ ਦੇਣੀ ਇਹਨਾਂ ਨੂੰ। ਮੈਂ ਪੁੱਛਦੀ ਵੀ ਤੁਸੀਂ ਕਿਆ ਬਣੇ, ਸਵੇਰ ਦੇ ਗਏ ਹੋਏ ਆ।
ਕੁਛ ਵੀ ਨਹੀਂ, ਬਸ ਕਿਆ ਬਣਨਾ, ਮੈਂ ਸਵੇਰ ਦਾ ਗਿਆ, ਸਿਲੰਡਰ ਭਰਾ ਲਿਆ ਹੈ।
ਨਹੀਂ, ਗੱਡੀ ਲੈ ਕੇ ਗਏ ਸੀ, ਗੱਡੀ ਦਾ ਕਿਆ ਬਣਿਆ, ਹੋਇਆ ਕੋਈ ਹੱਲ ਉਹਦਾ ਨੌ ਦਾ?
ਹਾਂ, ਗੱਡੀ ਨੌ ਕਰਾਉਣ ਵਾਸਤੇ ਮੈਂ ਅੱਜ ਗਿਆ ਹੋਇਆ ਤਾਂ। ਗੱਲ ਹੈਗੀ ਏਦਾਂ ਵੀ ਜਿਹੜੀ ਇਹ ਗੱਡੀ ਆਪਾਂ ਨੇ ਜਿੱਥੋਂ ਲਿੱਤੀ ਤੀ, ਉਹ ਬਾਈ ਨੇ ਮੈਨੂੰ ਵੈਸੇ ਕਿਹਾ ਤਾਂ ਵੀ ਕੋਈ ਗੱਲ ਨਹੀਂ, ਵੀ ਜਿਹੜਾ ਇਹਦਾ ਲੋਨ ਚੜ੍ਹਿਆ ਹੋਇਆ ਤਾ ਪਹਿਲਾਂ ਗੱਡੀ ਪਰ, ਵੀ ਉਹ ਕਲੀਅਰ ਵੀ ਹੋਇਆ ਸਾਰਾ ਕੁਛ, NOC ਵਗੈਰਾ ਸਾਰਾ ਕੁਛ ਹੈਗਾ ਨਾਲ। ਤੇ ਉਹ ਜਿਹੜੀ ਗੱਡੀ ਨੌ ਉੱਪਰ ਤੇ ਲੋਨ ਕਟਵਾਉਣਾ ਪੈਣਾ ਹੈ, ਉਹ ਹੁਸ਼ਿਆਰਪੁਰ ਜਾ ਕੇ ਕਟਵਾਉਣਾ ਪੈਣਾ ਹੈ।
ਅੱਛਾ।
ਹਾਂ, ਤਾਂ ਕਰਕੇ ਬਸ ਹੈਂ।
ਤੁਸੀਂ ਵੀਰ ਜੀ ਨਾਲ ਗੱਲ ਕਰਨੀ ਸੀ, ਭਾਈ ਨਾਲ, ਉਹਦੇ ਨਾਲ।
ਮੈਂ ਗੱਲ ਕਰੀ ਉਹਨਾਂ ਨਾਲ, ਉਹ ਕਹਿੰਦਾ ਵੀ ਕੋਈ ਗੱਲ ਨਹੀਂ, ਤੂੰ ਟੈਨਸ਼ਨ ਨਾ ਲੈ, ਵੀ ਜਿਹੜੇ ਕਾਗਜ਼ ਆ ਇਹਦੇ NOC ਵਗੈਰਾ ਜਿਹੜੀ ਹੈਗੀ ਆ ਉਹ ਤੂੰ ਮੈਨੂੰ ਦੇ ਦੀ, ਮੈਂ ਤੇਰਾ ਲੋਨ ਕਲੀਅਰ ਕਰਾ ਦੂੰਗਾ। ਉਸ ਤੋਂ ਬਾਅਦ ਦੇ ਵਿੱਚ ਅੱਗਾ ਰਹਿ ਇਹ ਪਹਿਲਾਂ ਲੋਨ ਕੱਟ ਹੋਣਾ, ਫਿਰ ਜਾ ਕੇ ਆਪਣੇ ਨਾਂ ਚੜ੍ਹਨੀ ਆ।
ਆਹੋ, ਵੀ ਇੱਕ ਪਾਸੇ ਤਾਂ ਕਲੀਅਰ ਹੋਣਾ, ਜਿੱਦਾਂ ਹੁਣ ਆਪਾਂ ਨੇ ਵੀ ਲੋਨ ਕਰਾਇਆ ਵੀ ਅਗਲੇ ਕੋਲ ਦੋ ਪਾਸੇ ਲੋਨ ਚੱਲਦਾ ਹੈ।
ਹਾਂ, ਇਹ ਹਾਂ ਥੋੜ੍ਹੇ ਬਹੁਤਾ।
ਵੀ ਇੱਕ ਪਾਸੇ ਹੋ ਜਾਊਗਾ ਫੇਰ।
Incoming voice call from +91 22 6526 0003.
ਹਾਂ, ਤੇ ਫਿਰ ਉਹ ਕਹਿੰਦਾ ਕੋਈ ਗੱਲ ਨਹੀਂ, ਮੈਂ ਤੈਨੂੰ ਕਲੀਅਰ ਕਰਾ ਕੇ ਦੇ ਦੂੰਗਾ। ਮੈਂ ਹੁਣ ਦੇਖਦਾ ਮਨਿੰਦਰ ਟਿਊਸ਼ਨ ਛੱਡ ਕੇ ਜਿਹੜੇ ਹੁਣ ਕਾਗਜ਼ ਪੱਤਰ ਹੈਗੇ ਆ ਮੇਰੇ ਕੋਲ, ਮੈਂ ਉਹਨੂੰ ਦੇ ਕੇ ਆਉਣੇ ਆ, ਉਹ ਮੈਨੂੰ ਲੋਨ ਕਲੀਅਰ ਕਰਾ ਕੇ ਦੇ ਦੂੰਗਾ।
ਮੋਰਿੰਡੇ।
ਹਾਂ, ਮੋਰਿੰਡੇ। ਤੇ ਬਾਕੀ ਜਿਹੜਾ ਜਿਹੜਾ ਨਾਮ ਕਰਾਉਣਾ ਉਹ ਆਪਾਂ ਚਮਕੌਰ ਸਾਹਿਬ 'ਤੇ ਹੀ ਹੋ ਜਾਣਾ। ਪਹਿਲਾਂ ਲੋਨ ਕਲੀਅਰ ਕਰਾਉਣਾ ਪੈਣਾ, ਮੇਨ ਮੁੱਦਾ ਲੋਨ ਕਲੀਅਰ ਦਾ।
ਜਿਹੜੇ ਕਾਗਜ਼ ਦਾ ਤਿਆਰੀ ਹੈ ਪਹਿਲਾਂ ਉਹ ਕਰਾਓ।
ਹਾਂ, ਵੈਸੇ ਲੋਨ, ਹਾਂ ਲੋਨ ਲੋਨ ਆ ਜਿਹੜਾ ਗੱਡੀ ਦਾ ਉਹ ਕਲੀਅਰ ਹੋਇਆ ਹੋਇਆ, ਇਹ ਨਹੀਂ ਹੈ ਵੀ ਕਲੀਅਰ ਵੀ ਹੋਇਆ ਹੋਇਆ ਵੀ ਖੜਾ ਨਹੀਂ ਕੋਈ ਪੈਸਾ।
ਵੀ ਤਿਆਰੀ ਉਹ ਆ, ਇਹ ਕਾਗਜ਼ ਇਹ ਵੀ ਤਾਂ ਮੰਨ ਕੇ ਚੱਲੋ। ਆ ਫਿਰ ਉਹ ਆਪਣੇ ਵੱਲੀ ਤੋਂ ਪੂਰਾ ਸਾਨੂੰ ਕਰਕੇ ਦੇਣਗੇ ਉਹ ਲਿਖਤੀ।
ਲਿਖਤੀ ਨਹੀਂ, ਉਹ ਕਲੀਅਰ ਜਿਹੜਾ ਲੋਨ ਹੋਇਆ ਉਹ ਖਤਮ ਕਰਨਗੇ। ਫਿਰ ਜਿਹੜਾ ਆਪਾਂ ਨੇ ਥੋੜ੍ਹਾ ਬਹੁਤ ਆਪਾਂ ਨੇ, ਹਾਂ ਜਿਹੜਾ ਆਪਾਂ ਨੇ ਲੋਨ ਕਰਾਇਆ, ਫਿਰ ਆਪਣੇ ਨਾਂ ਉੱਪਰ ਕਾਪੀ ਬਣ ਕੇ ਆਊਗੀ, ਉਹਦੇ ਉੱਪਰ ਫਿਰ ਲੋਨ ਚੜ੍ਹ ਕੇ ਆਊਗਾ।
ਆਹੋ, ਵੀ ਕੋਈ ਪ੍ਰੂਫ ਦੇਣਗੇ ਵੀ ਕਲੀਅਰ ਇੱਧਰ ਤੋਂ। ਚੱਲ।
ਪਰ ਉਦੋਂ ਤੱਕ ਨਹੀਂ ਹੋਣਾ ਜਦੋਂ ਤੱਕ ਉਹਨਾਂ ਦਾ ਲੋਨ ਨਹੀਂ ਕਲੀਅਰ ਕਰਕੇ ਦਿੰਦੇ ਉਹ ਹੁਸ਼ਿਆਰਪੁਰ। ਜਾਣੀ ਕਿ ਮੇਨ ਮੁੱਕ ਦੀ ਗੱਲ ਇਹ ਆ ਵੀ ਹੁਸ਼ਿਆਰਪੁਰ ਇਹ ਕੰਮ ਹੋਣਾ, ਫੀਸ ਚਾਹੇ ਇੱਥੋਂ ਕਟਾ ਲਾ, ਪਰ ਹੁਸ਼ਿਆਰਪੁਰ ਸਾਨੂੰ ਜਾਣਾ ਹੀ ਪੈਣਾ।
ਚੱਲ ਕੋਈ ਨਹੀਂ ਇੰਨਾ।
ਫਿਰ ਨਹੀਂ ਮੈਂ ਤਾਂ ਨਹੀਂ ਜਾਣਾ ਹੈਗਾ ਵੀ, ਕਿਉਂਕਿ ਮੇਰੀ ਤਾਂ ਉਹਦੇ ਨਾਲ ਗੱਲ ਹੋਈ ਹੈ, ਬਾਈ ਕਹਿੰਦਾ ਕੋਈ ਨਹੀਂ ਮੈਂ ਆਪੇ ਤੈਨੂੰ ਕਰਾ ਕੇ ਦਊਂਗਾ। ਜੇ ਮੈਨੂੰ ਉਹਨੇ ਕਿਹਾ ਭਾਈ, ਮੈਂ ਕਹਿਣਾ ਭਾਈ ਮੈਂ ਤਾਂ ਦੇਖ ਆਉਣ ਜਾਣ ਦਾ ਵੀ ਖਰਚਾ ਲਊਂਗਾ, ਟਾਈਮ ਤਾਂ ਦੇਖ ਉੱਥੇ ਲੱਗਣਾ, ਕਿਹੜੇ ਆਏ ਆ ਵੀ ਜਾਂਦੀ ਸਾਰੇ ਹੋ ਜਾਣਾ।
ਹੂੰ।
ਠੀਕ ਨਹੀਂ ਗੱਲ?
ਹੁਣ ਗਏ ਬੰਦੇ ਨੂੰ ਟਾਈਮ ਤਾਂ ਲੱਗੇ ਜਾਂਦਾ, ਨਾਲੇ ਇਹੋ ਜਿਹੇ ਕੰਮ ਥੋੜੀ ਐਵੇਂ ਤੁਸੀਂ ਤੇ ਬਿੱਲ ਫੜ ਕੇ ਹੀ ਮੁੜੇ ਆਉਣਾ। ਹੁਣ ਕਿਆ ਤੇ ਕਿੰਨਾ ਕੁ ਟਾਈਮ, ਬੈਂਕ ਦਾ ਕੰਮ ਆ, ਕਿਆ ਤੇ ਕਿੰਨਾ ਕੁ ਟਾਈਮ ਲੱਗ ਸਕਦਾ।
ਨਾਲੇ ਹੁਸ਼ਿਆਰਪੁਰ ਕਿਹੜੇ ਨੇ ਨੇੜੇ ਹੀ ਆ, 2 ਘੰਟੇ ਲੱਗ ਜਾਣੇ ਆ।
ਉਹੀ ਤਾਂ ਮੈਂ ਗੱਲ ਕਰਦੀ। ਚੱਲ ਤੁਸੀਂ ਵੀਰ ਜੀ ਨਾਲ ਗੱਲ ਕਰਿਓ, ਜੇ ਆਪਣਾ ਫਾਇਦਾ ਕਰ ਦੇਣ ਵੀ ਨਾ ਸਾਨੂੰ ਜਾਣ ਦੀ ਲੋੜ ਪਵੇ, ਉਹਨਾਂ ਦਾ ਤਾਂ ਕੰਮ ਹੁੰਦਾ ਹੀ ਆ।
ਨਹੀਂ ਉਹ ਤਾਂ ਦੇਖੋ ਉਹਨਾਂ ਦੀ ਜ਼ਿੰਮੇਵਾਰੀ ਬਣਦੀ ਸੀ, ਕਿਉਂਕਿ ਉਹਨਾਂ ਨੇ ਮੈਨੂੰ ਕਿਹਾ ਵੀ ਮੈਂ ਤੈਨੂੰ ਕਲੀਅਰ ਕਰਾ ਕੇ ਦਊਂਗਾ, ਉਹਨਾਂ ਦੀ ਜ਼ਿੰਮੇਵਾਰੀ ਬਣਦੀ ਆ।
ਹਾਂ। ਬਿਠਾ ਲਾ ਪੁੱਤਰ।
ਕਿੱਥੋਂ ਕਰਦੇ ਆ, ਕਿਆ ਕਰਦੇ ਆ, ਦੇਖਦੇ ਆ ਹੁਣ।
ਹੂੰ।
ਬਾਕੀ ਭਾਈ ਕੰਮ ਜਿਹੜਾ ਰਹਿ ਗਿਆ ਅਧੂਰਾ, ਇਹ ਸਿਲੰਡਰ ਵੈਸੇ ਲਿਆਂਦਾ ਆਪਾਂ ਨੇ।
ਸਿਲੰਡਰ ਸਾਡਾ ਸਵੇਰੋਂ ਮੁੱਕ ਗਿਆ ਤੇ ਮੁੱਕ ਗਿਆ।
ਸਿਲੰਡਰ ਅੱਜ ਮਹਿੰਗਾ ਹੋ ਗਿਆ, 870 ਦਾ ਹੋ ਗਿਆ।
ਤੁਸੀਂ ਫਿਰ ਉਹ ਵੀ ਪਤਾ ਕਰਿਓ ਨਾ ਜਿਹੜੀ ਤੁਹਾਨੂੰ ਮੰਮੀ ਨੇ ਸਵੇਰੋਂ ਗੱਲ।
ਉਹ ਸਬਸਿਡੀ 8-9 ਰੁਪਈਏ ਆਉਂਦੀ ਰਹਿੰਦੀ ਸੀ, ਪਤਾ ਨਹੀਂ ਲੱਗਦਾ। ਅੱਗੇ ਹੁੰਦਾ 300-300 ਰੁਪਏ ਆਉਂਦਾ ਤਾਂ ਹੁਣ ਨਹੀਂ ਇੱਕਣ ਆਉਂਦਾ, ਹੁਣ ਤਾਂ 8-9 ਰੁਪਈਏ 10 ਰੁਪਈਏ ਇੱਕਣ ਆਉਂਦੀ ਹੈ ਸਬਸਿਡੀ।
ਅੱਛਾ। ਚੱਲ ਸਾਨੂੰ ਤਾਂ 1 ਰੁਪਈਆ ਲਾਹੇ ਨੇ ਕੋਈ ਗੱਲ ਆ।
ਉਹ ਮੈਂ ਉਹ ਗੱਲ ਮੰਨ ਗਿਆ, ਹੁਣ ਪਤਾ ਨਹੀਂ ਲੱਗਦਾ, ਪਤਾ ਕਿਆ ਗੱਲ ਆ?
ਇੱਕ ਗੱਲ, ਹਾਂ, ਉਹ ਗੱਲ ਤੁਹਾਡੀ ਮੈਂ ਮੰਨ ਗਈ।
ਹਾਂ, ਜਦ ਪੈਸਿਆਂ ਦੇ ਵਿੱਚ ਇੱਕਣ 8-9 ਰੁਪਈਏ ਆਈ ਜਾਣ, ਜੁੜੀ ਜਾਣ, ਪਤਾ ਨਹੀਂ ਲੱਗਦਾ ਹੁੰਦਾ।
ਉਹ ਤੁਹਾਡੀ ਗੱਲ ਮੈਂ ਮੰਨਦੀ ਆ, ਪਰ ਇੱਕ ਟਾਈਮ ਨਾ ਇਹੋ ਜਿਹਾ ਹੁੰਦਾ ਵੀ ਉਹ ਅਗਲਾ 1 ਰੁਪਏ ਤੇ ਵੀ ਬੈਠਾ ਰਹਿੰਦਾ, ਸਮਝਦੇ ਗੱਲ ਨੂੰ?
ਬਿਲਕੁਲ, ਹਾਂ ਇਹ ਤੇਰੀ ਗੱਲ ਮੈਂ
ਹੁਣ ਜਿਵੇਂ ਆਪਾਂ ਕਹਿ ਦਿੰਦੇ ਵੀ 8-9 ਰੁਪਏ ਕਿਆ ਹੁੰਦੇ ਨੇ, ਕਈ ਵਾਰੀ ਇਹੋ ਜਿਹਾ ਕੰਮ ਅੜਿਆ ਹੁੰਦਾ ਵੀ 1 ਰੁਪਏ ਵੀ ਨਹੀਂ ਮਿਲਦਾ ਘਰ ਚੋਂ।
ਗੱਲ ਤੇਰੀ ਪੱਕੀ ਆ। ਮਨਿੰਦਰ ਅੱਜ ਸੁਸਤ ਪਤਾ ਨਹੀਂ ਕਾਹਤੇ ਹੋਈ ਜਾਂਦਾ।
ਮਨਿੰਦਰ ਹੁਣ ਜਿਹੜਾ ਮੌਸਮ ਚੇਂਜ ਹੋ ਜਿੱਦਾਂ ਨਿਆਣੇ ਸੋ ਜਾਂਦੇ, ਸੋ ਕੇ ਉੱਠਦੇ ਫਿਰ ਐਦਾਂ ਹੀ ਆ। ਹੁਣ ਇਹ ਮੈਂ ਨਲਾਉਣ ਲੱਗੀ, ਇਹਨੇ ਸੋ ਗਿਆ। ਹੁਣ ਇਹਨੂੰ ਮੈਂ ਸਲਾਹ ਵੀ ਹੁਣ ਨਲਾਉਣਾ ਹੀ ਨਹੀਂ ਹੈਗਾ, ਥੋੜੀ ਜਿਹੀ ਛਾਤੀ ਕਰਕੇ ਸਵੇਰੇ ਨਲਾ ਕੇ ਲੈ ਕੇ ਜਾ।
ਨਾ ਨਾ ਨਾ, ਇਹਨੂੰ ਨਾ ਨਲਾਈ, ਇਹਨੂੰ ਨਾ ਨਲਾਈ ਤੂੰ।
ਨਾ ਨਾ, ਸਵੇਰੇ ਨਲਾ ਕੇ ਲੈ ਕੇ ਜਾਣਾ, ਸਵੇਰੇ ਤੇ ਟੀਕੇ ਲੱਗਣੇ ਆ।
ਮਨਿੰਦਰ ਨੂੰ ਨਲਾ ਦੋ। ਮਨਿੰਦਰ ਉੱਠ ਪੁੱਤ, ਨਹਾ ਲਾ, ਟਿਊਸ਼ਨ ਜਾਣਾ। ਫਿਰ ਮੈਂ ਪਤਾ ਕਿਆ ਸੋਚਦਾ,
ਮਨਿੰਦਰ ਦਾ ਨਾ ਕੱਚੀ ਨੀਂਦ ਜੀ ਉੱਠ ਖੜਿਆ ਤੇ ਤਾਂ ਸਿਰ ਦੁਖਦਾ।
ਜਾਂ ਹੁਣ ਪਾਣੀ ਪੈ ਜਾਣਾ ਸਰੀਰ ਤੋਂ, ਫਿਰ ਠੀਕ ਹੋ ਜਾਣਾ। ਮੈਂ ਸੋਚਦਾ ਮੈਂ ਇਹਨੂੰ ਜਾਂਦਾ ਜਾਂਦਾ ਟਿਊਸ਼ਨ ਛੱਡ ਜਾਵਾਂ।
ਆਹ ਛੱਡ ਜਿਓ।
ਠੀਕ ਹੈ ਨਾ ਮਨਿੰਦਰ? ਮੈਂ ਮੋਰਿੰਡੇ ਜਾ ਕੇ ਮੈਂ ਤਾਂ ਤੈਨੂੰ ਕਹਿਣਾ।
ਕਦ ਆਉਂਗਾ?
ਮੈਂ ਜਦ ਤੱਕ ਤੈਨੂੰ ਛੁੱਟੀ ਹੋਣੀ ਆ, ਜਦ ਤੱਕ ਮੁੜ ਆਉਣਾ।
ਮੁੜਿਆ ਨਾ ਪੁੱਤ।
ਟੈਨਸ਼ਨ ਨਾ ਲੈ, ਤੈਨੂੰ ਖਿਲਾ ਕੇ ਲੈ ਕੇ ਆਉਂਗਾ ਵਾਲੀਬਾਲ। ਪਤਾ ਮੈਨੂੰ, ਤੂੰ ਤਾਂ ਪੁੱਛਦਾ। ਜਿਹੜੀ ਤੂੰ ਬੁੱਕ ਕਾਨਪੁਰ ਲਿਆ ਤਾਂ ਲਿਆਇਆ ਤਾਂ ਤੂੰ ਉੱਥੇ ਸਕੂਲ ਚੋਂ?
ਹਾਂਜੀ, ਉਹ ਮੈਂ ਤੁਹਾਨੂੰ ਪੱਕਾ ਕਹਿੰਦਾ ਤਾ।
ਕਿਆ?
ਉਹ ਮੈਮ ਕਹਿੰਦੇ ਚੈੱਕ ਕਰਨਾ ਦਿੱਤੀ ਹੋਈ ਸੀ ਆਂਟੀ ਨੇ, ਫੇਰ ਵੀ ਕਿਹਾ ਤਾ।
ਜਾਣੀ ਕਿ ਤੈਨੂੰ ਤੇਰੀ ਬੁੱਕ ਮਿਲ ਗਈ ਨਾ?
ਹਾਂ।
ਬਸ ਠੀਕ।
ਪੁਰਾਣੀ ਨਹੀਂ ਮਿਲੀ ਹੈ ਨਾ?
ਨਵੀਂ ਹਿੰਦੀ, ਜਿਹੜੀ ਹਿੰਦੀ ਦੀ ਤੇਰੀ ਪੰਜਾਬੀ ਦੀ ਤੀ, ਪੰਜਾਬੀ ਦੀ ਹਿੰਦੀ ਦੀ, ਹਿੰਦੀ ਦੀ ਬੁੱਕ ਤੀ, ਉਹ ਨਹੀਂ ਮਿਲੀ।
ਗੱਲੇ ਨਹੀਂ ਕਰੀ ਹੁਣ ਹਿੰਦੀ ਦੀ। ਗੱਲੇ ਨਹੀਂ ਕਰੀ ਹੋਣੀ ਇਹਨੇ।
ਉਹ ਨਹੀਂ ਕਰੀ ਇਹਨੇ ਗੱਲ।
ਹਿੰਦੀ ਦੀ ਥੋੜੀ ਕਹਿੰਦਾ, ਮੈਥ ਦੀ ਕਹਿੰਦਾ ਮੈਂ, ਮੈਥ ਦੀ।
ਉਹ ਨਹੀਂ, ਜਿਹੜੀ ਮੈਂ ਤੈਨੂੰ ਨਵੀਂ ਲੈ ਕੇ ਆਇਆ ਹਿੰਦੀ ਦੀ, ਜਿਹੜੀ ਤੂੰ ਸਕੂਲ 'ਚ ਛੱਡ ਕੇ ਆਇਆ ਤਾ।
ਉਹ ਵੀ ਤੇ ਭੁੱਲਿਆ ਦੀ, ਉਹ ਵੀ ਦੇਖੀ ਤੂੰ।
ਨਾ ਵੀ ਆਂਦੇ ਅੰਦਰ ਬੈਗ 'ਚ।
ਕਿਆ?
ਉਹ ਆ ਜਿਹੜੀ ਨਿਊ ਲੈ ਕੇ ਆਇਆ ਪਾਪਾ, ਪੁਰਾਣੀ ਕਿੱਥੇ ਆ?
ਉਹ ਹੈ ਨਹੀਂ ਤੇਰੇ ਪਾਸ।
ਉਹ ਪੁਰਾਣੀ।
ਜਿਹੜੀ ਪਹਿਲਾਂ ਤੈਨੂੰ ਮੈਂ ਦਵਾਈ ਤੀ ਕਿਤਾਬ, ਕਿਤਾਬ ਹਿੰਦੀ ਦੀ।
ਇੱਕ ਵਾਰੀ ਮੈਮ ਤੋਂ ਪੁੱਛਿਆ, ਮੈਮ ਕਹਿੰਦੇ ਉਹ ਕੋਈ ਹਿੰਦੀ ਦਾ ਕੋਈ ਉਹ ਦਿੰਦਾ ਹੀ ਨਹੀਂ ਜਵਾਬ। ਮੈਂ ਤਿੰਨ ਚਾਰ ਵਾਰੀ ਪੁੱਛ ਲਈ।
ਤੂੰ ਆਪ ਹੀ ਧਿਆਨ ਰੱਖਿਆ ਕਰ ਪੁੱਤ, ਮੈਡਮ ਦੀ ਇਹ ਜ਼ਿੰਮੇਵਾਰੀ ਨਹੀਂ, ਤੇਰੀ ਆ।
ਪੁੱਤ, ਇਹ ਜ਼ਿੰਮੇਵਾਰੀ ਮੈਡਮ ਦੀ ਨਹੀਂ ਬਣਦੀ, ਇਹ ਤੇਰੀ ਬਣਦੀ। ਤੂੰ ਕਿਤਾਬਾਂ ਜਦੋਂ ਪੜ੍ਹਦਾ ਸਕੂਲ ਦੇ ਵਿੱਚ, ਜਦੋਂ ਨਾ ਮੰਨ ਲਾ ਮੈਂ ਇੱਕ ਘੰਟੀ ਵੱਜੀ ਤੇਰੀ ਹਿੰਦੀ ਦੀ, ਹਿੰਦੀ ਦਾ ਕੰਮ ਪੂਰਾ ਹੋ ਗਿਆ ਤੇਰਾ, ਜਦੇ ਹਿੰਦੀ ਦੀ ਕਿਤਾਬ ਵਿੱਚ ਪਾ ਲੈ।
ਪਤਾ
ਹਾਂਜੀ।
ਲਓ ਜੀ, ਅਗਲੀ ਘੰਟੀ ਪੰਜਾਬੀ ਦੀ, ਪੰਜਾਬੀ ਦੀ ਪਾ ਲਈ। ਲਓ ਜੀ, ਅਗਲੀ ਘੰਟੀ ਮੈਥ ਦੀ, ਮੈਥ ਦੀ ਪਾ ਲਈ। ਇੱਦਾਂ ਜਦੋਂ ਤੇਰੀ ਘੰਟੇ ਬਾਅਦ ਕਲੀਅਰ ਹੁੰਦੀਆਂ ਆਪਣੀਆਂ ਕਿਤਾਬਾਂ ਵਿੱਚ ਪਾਇਆ ਕਰ ਨਾਲ ਨਾਲ ਦੀ।
ਚੱਕਰ ਪਤਾ ਕਿਆ ਪੈਂਦਾ, ਸਾਰੀਆਂ ਕਿਤਾਬਾਂ ਦਾ ਪਾ ਲੈਂਦਾ, ਜਿਹੜੀ ਘੰਟੀ ਅਖੀਰ ਤੇ ਵੱਜਦੀ ਆ ਛੁੱਟੀ ਟਾਈਮ ਤੇ, ਉਹਦੇ ਪਰ ਇਹ ਭੱਜ ਦੌੜ ਪਵਾ ਲੈਂਦਾ ਵੀ ਕਿਉਂ ਉਹਦੀ ਬੱਸ ਆਉਣ ਵਾਲੀ ਹੁੰਦੀ ਆ ਵੀ ਮੈਂ
ਬੱਸ ਨਾ ਤੈਨੂੰ ਮਨਿੰਦਰ ਜਦੋਂ ਤੱਕ ਨਹੀਂ ਛੱਡ ਕੇ ਆਉਂਦੀ, ਜਦੋਂ ਤੱਕ ਤੂੰ ਬੱਸ ਵਿੱਚ ਨਹੀਂ ਬਹਿੰਦਾ। ਜੇ ਤੂੰ ਬੱਸ ਵਿੱਚ ਬੈਠੂਗਾ ਤਾਂ ਤੁਰਨੀ ਆ ਉਹ।
ਨਾ ਜੇ ਲੇਟ ਵੀ ਹੋ ਗਿਆ ਕੋਈ ਗੱਲ ਨੀ, ਉਹਨਾਂ ਨੇ ਪਹਿਲਾਂ ਦੇਖਣਾ ਵੀ ਉਹ ਮੁੰਡਾ ਆਇਆ ਜਿਹੜਾ ਉੱਥੇ ਛੱਡਦੇ।
ਮਨਿੰਦਰ ਕਾਹਤੇ ਨਹੀਂ ਆਇਆ?
ਹਾਂ
ਅਸੀਂ ਵੀ ਪੁੱਛਣਾ ਵੀ ਭਾਈ ਮਨਿੰਦਰ ਨਹੀਂ ਆਇਆ। ਉਹਨਾਂ ਨੂੰ ਨਹੀਂ ਪਤਾ ਹੀ, ਉਹਨਾਂ ਦੇ ਪੇਰੈਂਟਸ ਨੇ ਸਾਨੂੰ ਜ਼ਿੰਮੇਵਾਰੀ ਦਿੱਤੀ ਹੋਈ ਹੈ ਪੁੱਤ, ਉਹਨਾਂ ਦੀ ਸਾਰੀ ਜ਼ਿੰਮੇਵਾਰੀ ਬਣਦੀ ਹੈ ਸਕੂਲ ਦੀ, ਠੀਕ ਹੈ ਨਾ?
ਹਾਂ, ਅੰਗਦ ਨੂੰ ਵੀ ਇੱਥੇ ਲਾਣਾ, ਅੰਗਦ ਨੂੰ ਵੀ ਲਾਣਾ,
ਵੀ ਕਾਹਲੀ ਨਾ ਕਰਿਆ ਕਰ, ਨਾਲੇ ਪੜ੍ਹਿਆ ਵੀ ਕਰ ਧਿਆਨ ਦੇ ਨਾਲ।
ਅੰਗਦ ਨੂੰ ਵੀ ਲਾਣਾ,
ਖੇਲਣਾ ਵੀ ਠੀਕ ਹੈ, ਜ਼ਰੂਰੀ ਆ, ਸਿਹਤ ਠੀਕ ਰਹਿੰਦੀ ਹੈ, ਪਰ ਉਹਦੇ ਨਾਲ ਪੁੱਤ ਪੜ੍ਹਾਈ ਵੀ ਜ਼ਰੂਰੀ ਹੈ ਤੈਨੂੰ।
ਅੰਗਦ ਨੂੰ ਵੀ ਲਾਣਾ।
ਜੇ ਅਸੀਂ ਪੜੂਗੇ ਤਾਂ ਆਪਾਂ ਕੁਝ ਬਣੂਗੇ, ਠੀਕ ਹੈ ਨਾ? ਹਾਂ।
ਮੈਂ ਪੜਾਈ
ਵਧੀਆ ਨਿਬੇੜ ਲਓ ਕੰਮ ਫਿਰ ਮੱਥਾ ਕੱਢੇ।
ਤੇ ਕੱਲ੍ਹ ਨੂੰ ਲੱਗਣੇ ਆ ਜੀ ਅੰਗਦ ਸਿੰਘ ਦੇ ਟੀਕੇ।
ਦੇ ਟੀਕੇ।
ਟੀਕੇ ਵੀ 5 ਮਹੀਨੇ ਵਾਲੇ,
ਪੰਜਵੇਂ ਮਹੀਨੇ ਵਾਲੇ ਲੱਗਣੇ ਨੇ ਹੁਣ। ਕੱਲ੍ਹ ਨੂੰ ਟੀਕਾ ਲੱਗਣਾ, ਪਰਸੋਂ ਨੂੰ ਪੰਜਵਾਂ ਮਹੀਨਾ ਲੱਗਣਾ।
ਪੰਜ ਪੰਜਵਾਂ ਮਹੀਨਾ ਲੱਗ ਗਿਆ।
ਪਾਛਾ ਨੂੰ ਪੰਜਵਾਂ ਮਹੀਨਾ
ਚਾਰ ਪੰਜ ਦੇ ਇੰਨਾ ਟਾਈਮ ਲੰਘ ਗਿਆ
ਬਿਲਕੁਲ
ਪਾਛਾ ਨੂੰ
ਹਨਾ, ਭੱਜਿਆ ਜਾਂਦਾ ਟਾਈਮ।
ਸਹੀ ਗੱਲ ਹੈ, ਉਹੀ 5 ਮਹੀਨੇ ਲੰਘ ਗਏ, ਦੇਖ ਲਓ।
ਨਹੀਂ, ਆਪਾਂ ਜਿੱਦਾਂ ਕਹਿੰਦੇ ਵੀ ਹੁਣ ਟਾਈਮ ਪਤਾ ਨਹੀਂ ਕਾਹਤੇ ਰੁਕਦਾ ਹੀ ਨਹੀਂ ਹੈਗਾ, ਵੀ ਇੰਨੀ ਤੇਜ਼ੀ ਨਾਲ ਲੰਘਦਾ ਟਾਈਮ ਪਤਾ ਹੀ ਨਹੀਂ ਲੱਗਦਾ ਹੈਗਾ।
ਪੰਜਵਾਂ ਪੰਜਵਾਂ। ਇੱਧਰ ਇੱਧਰ ਦੇਖ ਲਾ।
ਹੂੰ ਸਹੀ ਗੱਲ ਹੈ, ਟਾਈਮ ਦਾ ਨਹੀਂ ਹੁਣ ਪਤਾ ਲੱਗਦਾ।
ਇਹਨੂੰ ਐ ਕਿਸੇ ਵੀਡੀਓ ਕਾਲ ਆਈ, ਇਹਨੂੰ ਐ ਮਨਿੰਦਰ ਤੇਰੇ ਵਰਗਾ ਤਾਂ ਜਮਾ ਹੀ ਨਹੀਂ ਹੈਗਾ।
ਨਹੀਂ ਯਾਰ, ਖੁਦ ਥੋੜਾ ਚਿੱਟਾ ਹੈ।
ਨਹੀਂ, ਇੱਧਰ ਹੈ।
ਇਹ ਕਿਹਦੇ ਪਰ ਗਿਆ ਹੋਇਆ?
ਚਿੱਟੇ ਦੀ ਗੱਲ ਨਹੀਂ ਪੁੱਤ, ਰੰਗ ਦੋਏ ਹੁੰਦੇ ਆ, ਨਿਆਣੇ ਨੂੰ ਅਕਲ ਹੋਣੀ ਚਾਹੀਦੀ ਆ, ਠੀਕ ਹੈ ਨਾ?
ਬਸ ਰੰਗ ਪੁੱਤ ਦੋਏ, ਕਾਲਾ ਹੋਵੇ ਚਾਹੇ ਚਿੱਟਾ ਹੋਵੇ, ਧੀ
ਰੰਗ ਦੁਨੀਆ ਤੇ ਦੋਏ ਨੇ। ਹਾਂ
ਕੋਣ ਹੋਵੇ ਚਾਹੇ ਚਿੱਟਾ ਹੋਵੇ,
ਪੁੱਤ ਮਾਂ ਬਾਪਾਂ ਦਾ ਸੰਸਕਾਰੀ ਹੋਵੇ,
ਹੂੰ ਜੇ ਤੇਰਾ ਰੰਗ ਥੋੜਾ ਜਿਹਾ ਪੱਕਾ ਫਿਰ ਤੈਨੂੰ ਚਿੱਟੇ ਤਾਂ ਕਿਤੇ।
ਕਾਲਾ ਹੋਵੇ ਚਾਹੇ ਚਿੱਟਾ ਹੋਵੇ, ਚਾਹੇ ਗੋਰਾ, ਚਾਹੇ ਗੋਰਾ ਹੋਵੇ,
ਹਾਂ
ਚਾਹੇ ਕਾਲਾ ਹੋਵੇ, ਕੋਈ ਗੱਲ ਨਹੀਂ ਪੁੱਤ, ਪ੍ਰਮਾਤਮਾ ਦੇ ਰੰਗ ਦਿੱਤੇ ਹੋਏ ਆ।
ਚਾਹੇ ਗੋਰਾ, ਚਾਹੇ
ਹਾਂ
ਹਨਾ ਅੰਗਦ?
ਗੋਰਾ, ਚਾਹੇ ਗੋਰਾ।
ਹੈ ਓਏ?
ਹੈਂ?
ਇਹਨੂੰ ਐਵੇਂ ਵੀਡੀਓ ਕਾਲ ਆਈ ਹੈ ਮੈਨੂੰ, ਜਦ ਨਾ ਫੋਨ ਆਪਾਂ ਮਨ ਮੂਹਰੇ ਕਰਦੇ, ਵੀਡੀਓ ਕਾਲ ਆਉਂਦੀ ਹੈ ਨਾ, ਇਹਨੂੰ ਬਹੁਤ ਝੱਲ
ਜਿਵੇਂ ਭੈਣ ਦਾ ਫੋਨ ਆਉਂਦਾ ਬਾਹਰੋਂ ਜੀ, ਹੋਰ ਵੀ ਰਿਸ਼ਤੇਦਾਰਾਂ ਦੇ ਫੋਨ ਆ ਜਾਂਦੇ ਆ।
ਆ ਗੱਲਾਂ ਕਰ, ਹਾਕ ਮਾਰ ਦੇ ਅੰਗਦ, ਹਾਕ ਮਾਰ ਦੇ।
ਅੰਗਦ, ਹਾਕ ਮਾਰ ਦੇ।
ਆਜੋ ਕਹਿ ਦੇ, ਆਜੋ, ਹਾਕ ਮਾਰ ਦੇ। ਤੈਨੂੰ ਬੋਲਦੇ ਆ। ਆਜੋ ਕਹਿ ਦੇ, ਕਿ ਆਜੋ ਜੀ, ਆਜੋ ਜੀ ਕਹਿ ਦੇ, ਕਿ ਆਜੋ ਜੀ।
ਅਜੇ ਦੇਖਦਾ ਜੀ, ਹਲੇ ਚੰਗੀ ਤਰ੍ਹਾਂ ਬੋਲਣ ਨਹੀਂ ਲੱਗਿਆ। ਤੇ ਹਾਂ, ਤੂੰ ਕਿਆ ਕਹਿੰਦੀ ਸੀ ਵੀ ਕਿਆ ਗੱਡੀ ਦਾ ਕੰਮ ਕਰਾ ਲਓ ਕਿਆ?
ਮੈਂ ਕਿਹਾ ਫਿਰ ਮੱਥਾ ਟੇਕ ਕੇ ਕਿਤੇ।
ਹਾਂ, ਜਾਣਾ ਬਣਦਾ ਆਪਣਾ। ਤੇ ਹਾਲੇ ਯਾਤਰਾ ਨੂੰ ਕਿਤੇ ਆਪਾਂ ਤੇ ਜਾ ਨਹੀਂ ਹੋਇਆ, ਜਿੱਦਾਂ ਦੀ ਗੱਡੀ ਲੈਂਦੀ, ਗੁਰੂ ਘਰ ਨਹੀਂ ਜਾ ਹੋਇਆ। ਕਿਆ ਕਰੀਏ, ਜ਼ਿੰਮੇਵਾਰੀਆਂ ਮਜਬੂਰੀਆਂ ਨੇ ਕਰਿਆ। ਕੋਈ ਗੱਲ ਨਹੀਂ, ਜਾਣਾ ਜ਼ਰੂਰ ਆਪਾਂ ਗੁਰੂ ਘਰ ਜਾਵਾਂਗੇ ਸਾਰੇ ਇਕੱਠੇ ਹੋ ਕੇ। ਭੁੱਲਣਾ ਨਹੀਂ, ਭੁੱਲਣਾ ਨਹੀਂ।
ਮਾਲਕ ਨੇ ਦਿੱਤਾ ਜੋ ਵੀ ਦਿੱਤਾ।
ਸਾਰਾ ਕੁਛ ਉਹਦਾ ਹੀ ਦਿੱਤਾ ਹੋਇਆ। ਬੰਦੇ ਦੀ ਕੋਈ ਔਕਾਤ ਨਹੀਂ ਹੈ, ਬੰਦੇ ਦੀ ਕਿਆ ਜ਼ਰੂਰਤ ਆ, ਬੰਦਾ ਇੱਕ ਡਿੰਗ ਵੀ ਪੱਟ ਲਵੇ ਨਾ, ਅੱਖ ਵੀ ਨਹੀਂ ਝਮਕ ਸਕਦਾ। ਸਾਰਾ ਕੁਛ ਉਹਨਾਂ ਦਾ ਹੀ ਦਿੱਤਾ।
ਦੇਖੋ, ਮੈਂ ਸੋਮਵਾਰ ਲੰਘ ਗਿਆ, ਦੋ ਸੋਮਵਾਰ ਲੰਘ ਗਏ। ਇੱਕ ਗੱਲ ਹੈ, ਆਪਾਂ ਗੱਲ ਤੇ ਗੱਲ ਕਰਦੇ ਆ। ਮੈਨੂੰ ਤਾਂ ਐਂ ਕਹਿੰਦੀ ਵੀ ਦੋ ਸੋਮਵਾਰ ਲੰਘ ਗਏ, ਜਦ ਤੱਕ ਮਹਾਰਾਜ ਦਾ ਹੁਕਮ ਨਹੀਂ, ਬੰਦਾ ਕਿਸੇ ਪਾਸੇ ਨੂੰ ਨਹੀਂ ਹਿੱਲ ਸਕਦਾ।
ਨਹੀਂ ਹਿੱਲ ਸਕਦਾ। ਤੇ ਬਾਕੀ ਹੁਣ ਤੂੰ ਐਂ ਕਰ, ਟਾਈਮ ਹੁੰਦਾ ਤੇ ਜਾਵਾਂਗੇ ਜੀ ਮੋਰਿੰਡੇ, ਦੇਖਦੇ ਹਾਂ ਉਹ ਕਿਆ ਕਹਿੰਦੇ, ਆਪਾਂ ਤੁਹਾਨੂੰ ਨਾਲ ਦੀ ਨਾਲ ਵੀਡੀਓ ਵਿੱਚ ਅਗਲੀ 'ਚ ਦੱਸਾਂਗੇ। ਤੇ ਚਾਚਾ ਵੀ ਮੇਰੇ ਨਾਲ ਜਾਊਗਾ, ਉਹ ਵੀ ਤੁਹਾਡੀ ਨਾਲ ਮੁਲਾਕਾਤ ਕਰਾਵਾਂਗੇ। ਤੇ ਬਾਕੀ ਅੱਜ
ਬਾਏ ਬਾਏ ਕਰ, ਬਾਏ ਬਾਏ।
ਸਿਰ ਦੁਖਦਾ ਹੁਣ ਮੈਂ ਕਿਆ ਕਰਾਂ ਭਾਈ, ਮੈਨੂੰ ਐਂ ਦੱਸ, ਤੂੰ ਕੱਚੀ ਨੀਂਦ ਉੱਠਿਆ, ਹੋਰ ਕੋਈ ਗੱਲ ਨਹੀਂ।
ਅੱਖਾਂ ਵੀ ਦੱਸ ਰਹੀਆਂ ਨੇ।
ਕੱਚੀ ਨੀਂਦ ਉੱਠਿਆ।
ਅੰਗਦ ਨੂੰ ਦੇਖ ਕੇ ਉੱਠ ਖੜੇ ਹੋਣਾ ਮੈਨੂੰ ਲੱਗਦਾ, ਮੈਂ ਉੱਧਰ ਦੀ ਹਾਂ ਨਾ।
ਹਾਂ, ਉਹਦੇ ਕਰਕੇ ਉੱਠਿਆ। ਚੱਲ ਖੜਾ ਹੋ, ਛੇਤੀ ਖੜਾ ਹੋ ਪੁੱਤ, ਚੱਲ ਨਾ, ਚੱਲ ਖੜਾ ਹੋ ਛੇਤੀ। ਚੱਲ ਚੱਲ ਮਨਿੰਦਰ, ਚੱਲ ਖੜਾ ਹੋ, ਖੜਾ ਤਾਂ ਹੋ, ਖੜਾ ਹੋ ਚੱਲ, ਤੈਨੂੰ ਨਲਾਵਾਂ, ਚੱਲ ਪੁੱਤ, ਨਾਲੇ ਮੈਂ ਵੀ ਦੋ ਡੱਬੇ ਪਾ ਲਾਂ। ਤੈਨੂੰ ਨਹੀਂ ਨਲਾਉਣਾ, ਤੂੰ ਨਾ ਦੇਖ ਉੱਧਰ, ਤੈਨੂੰ ਦੇਖਦਾ ਕਹਿੰਦਾ ਮੈਨੂੰ ਨੀ ਨਲਾਉਣਾ। ਚਲੋ ਜੀ, ਮਿਲਦੇ ਆਪਾਂ ਤੁਹਾਨੂੰ ਬਾਅਦ ਵਿੱਚ ਜੀ। ਲਓ ਵੀ ਅਸੀਂ ਜਾਣਾ ਤਾਂ ਹੁਣ ਮੋਰਿੰਡੇ ਨੂੰ, ਮੋਰਿੰਡੇ ਨੂੰ ਕੀ ਜੋ ਤੁਹਾਨੂੰ ਪਤਾ ਹੀ ਹੈ ਜੀ, ਗੱਡੀ ਦੇ ਕਾਗਜ਼ਾਂ ਵਾਸਤੇ। ਤੇ ਨਾਲ ਦੀ ਨਾਲ ਇੱਧਰ ਸਾਡੇ ਚਾਚਾ ਜੀ ਪਹੁੰਚ ਗਏ ਤੇ ਇੱਧਰ ਸਾਡੇ ਜਿਹੜੇ ਇੱਥੇ ਤਕਰੀਬਨ ਲਾਈਟਾਂ ਦਾ ਕੰਮ ਸਟਾਰਟ ਹੋਇਆ ਤਾਂ ਤੁਹਾਨੂੰ ਆਪਾਂ ਦਿਖਾਉਂਦੇ ਹਾਂ। ਲਾਈਟਾਂ ਲਗਾਈਆਂ ਗਈਆਂ ਤੇ ਸਰਕਾਰ ਵੱਲੋਂ, ਤੇ ਬਹੁਤ ਵਧੀਆ, ਚਲੋ ਲੋਕੇਸ਼ਨ ਵੀ ਬਹੁਤ ਵਧੀਆ ਬਣ ਗਈ ਆ ਲਾਈਟਾਂ ਦੇ ਨਾਲ, ਹੋਰ ਵੀ ਵਧੀਆ ਲੱਗ ਜਾਣਾ। ਤੇ ਇੱਧਰ ਅੱਜ ਜਿਹੜਾ ਆਹ ਕੰਮ ਪਿਆ ਤਾ ਜੀ ਪੈਂਡਿੰਗ, ਅੱਜ ਇਹ ਲੱਗਣਾ ਪੈਨਲ। ਹਾਂ, ਇਹ ਲਾਈਟਾਂ ਵਾਲਾ। ਚਾਚਾ, ਸਤਿ ਸ੍ਰੀ ਅਕਾਲ ਬੋਲ ਦੇ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਉਹ ਤੂੰ ਮੈਨੂੰ ਕਹਿੰਦਾ ਤਾਂ ਮੋਰਿੰਡੇ ਜਾਣਾ, ਉਹ ਦੱਸਿਆ ਤਾਂ ਹੈ ਨਹੀਂ।
ਚਾਚੇ, ਗੱਲ ਪਤਾ ਕਿਆ ਹੋਈ ਆ? ਜਿਹੜੇ ਆਪਾਂ ਨੇ ਕਾਗਜ਼ਾਂ ਪਿੱਛੇ ਜਾਣਾ ਤਾਂ ਉਹ ਬੰਦਾ ਮੈਨੂੰ ਦੁਪਹਿਰੇ ਫੋਨ ਉਹਦਾ ਆਇਆ, ਕਹਿੰਦਾ ਵੀ ਤੂੰ ਐਂ ਕਰੀਂ ਵੀ 2-3 ਕੁ ਵਜੇ ਆ ਜੀਂ। ਫਿਰ ਮੈਂ ਤੁਹਾਨੂੰ ਫੋਨ ਨਹੀਂ ਤਾਂ ਕਰਿਆ। ਉਹਦੇ ਬਾਅਦ ਦੇ ਵਿੱਚ ਮੈਂ ਉਹਨੂੰ 3 ਕੁ ਵਜੇ ਫੋਨ ਕਰਿਆ, ਉਹਨੇ ਚੱਕਿਆ ਨਹੀਂ। 4 ਵਜੇ ਕਰਿਆ, ਉਹਨੇ ਚੱਕਿਆ ਨਹੀਂ। ਮੈਂ ਕਿਹਾ ਵੀ ਹੁਣ ਜਾਣਾ ਹੀ ਨਹੀਂ, ਵੀ ਕੈਂਸਲ ਹੀ ਕਰ ਦੇਣਾ।
ਉਹਦੇ ਕਾਗਜ਼ ਤੇ ਚੱਕਰ ਇਦਾਂ ਦਾ ਵੀ ਆਪਾਂ ਨੇ ਨਾ ਜਿਹੜੀ ਉਹ ਗੱਡੀ ਲਿੱਤੀ ਆ, ਉਹਦੇ ਪਰ ਨਾ ਲੋਨ ਚੜ੍ਹਿਆ ਹੋਇਆ ਤਾਂ ਪਹਿਲਾਂ ਹੋਇਆ ਹੋਇਆ, ਯਾਨੀ ਕਿ ਕਲੀਅਰ ਆ, ਉਹ ਕਟਵਾਉਣਾ ਪੈਣਾ। ਕਟਵਾ ਹੋਊਗਾ ਤਾਂ ਆਪਣੇ ਨਾਂ ਚੜ੍ਹਨੀ ਆ ਗੱਡੀ।
ਹਾਂ।
ਜਦ ਤੱਕ ਲੋਨ ਨਹੀਂ ਕਟਵਾ ਹੁੰਦਾ, ਜਦ ਤੱਕ ਨਾਂ ਨਹੀਂ ਚੜ੍ਹਨੀ।
ਕਲੀਅਰੈਂਸ ਮਿਲ ਗਈ?
ਹਾਂ, ਹੈਗੀ ਆ, ਕਲੀਅਰ ਤਾਂ ਹੈਗੀ।
ਕਟਾਉਣਾ ਪੈਣਾ ਇੱਕ ਵਾਰੀ।
ਹੁਸ਼ਿਆਰਪੁਰ ਜਾ ਕੇ ਕਟਾਉਣਾ ਪੈਣਾ, ਇੱਥੇ ਨਹੀਂ ਕੱਟ ਹੋਣਾ। ਫੀਸ ਇੱਥੇ ਘੱਟ ਹੋ ਜੂ, ਪਰ ਉੱਥੇ ਜਾ ਕੇ ਇੱਕ ਵਾਰ ਕਹਿੰਦੇ ਡਾਕੂਮੈਂਟ ਤੁਹਾਨੂੰ ਦੇਣੇ ਹੀ ਪੈਣੇ ਆ।
ਡਾਕੂਮੈਂਟ ਤਾਂ ਦੇਣੇ ਹੀ ਪੈਣੇ ਆ।
ਤਾਂ ਕਰਕੇ ਮੈਂ ਉਹਨੂੰ ਕਹਦਾ, ਉਹਨੇ ਆਪਣੀ ਜ਼ਿੰਮੇਵਾਰੀ ਬਾਈ ਨੇ ਲਿੱਤੀ ਹੋਈ, ਚਲੋ ਉਹ ਵੀ ਬਿਜੀ ਹੋ ਸਕਦਾ ਕਿ ਕੋਈ ਕੰਮ ਵਾਲਾ ਬੰਦਾ ਚਾਚੇ ਕਿਹੜੇ ਵਿਹਲਾ ਯਾਰ, ਕਿ ਨਹੀਂ? ਚਲੋ ਕੋਈ ਗੱਲ ਨਹੀਂ, ਕੱਲ੍ਹ ਨੂੰ ਦੇਖਦੇ ਹਾਂ, ਜੇ ਕੱਲ੍ਹ ਉਹਦਾ ਫੋਨ ਆਇਆ ਫਿਰ ਕੱਲ੍ਹ ਨੂੰ ਜਾ ਆਉਂਗੇ।
ਆਹੋ, ਜਾਏ।
ਕਿ ਨਹੀਂ? ਤੇ ਇੱਧਰ ਨਾਲ ਦੀ ਨਾਲ ਆਹ ਚਾਚੇ ਲੱਗਣਾ ਪੈਨਲ ਇੱਥੇ। ਆਹਾ, ਹਾਂ, ਇਹ ਲਾਈਟ, ਇਹ ਜਿਹੜਾ ਪੈਨਲ ਆ ਨਾ, ਇਹ ਲਾਉਣਾ ਉਰੇ।
ਇਹ ਕਾਹਦਾ ਮਤਲਬ ਇਹ?
ਆਹ ਜਿਹੜੀਆਂ ਲਾਈਟਾਂ ਆਪਣੇ ਲੱਗੀਆਂ ਹੋਈਆਂ, ਜਿੰਨੀਆਂ ਵੀ ਲਾਈਟਾਂ ਲੱਗੀਆਂ ਹੋਈਆਂ ਸਿਰੇ ਤੱਕ, ਇਹ ਸਾਰਿਆਂ ਨੂੰ ਕੰਟਰੋਲ ਰੂਮ ਬਣਾ ਦੇਣਾ, ਇਹ ਕੰਟਰੋਲ ਰੂਮ।
ਇੱਥੋਂ ਹੀ ਬਲਣਗੀਆਂ ਇਹ।
ਹਾਂ, ਆਹ ਜਿਹੜਾ ਮੀਟਰ ਲੱਗਿਆ ਉਧਰ, ਉਹਦੇ ਵਿੱਚੋਂ ਇੱਕ ਕੇਬਲ ਪਾ ਦੇਣੀ ਆ, ਇਹਦੇ ਅੰਦਰ ਛੱਡ ਦੇਣੀ। ਜਿਹੜੀ ਆਹ ਇੱਧਰ ਮੇਨ ਆਹ ਤਾਰ ਆਉਂਦੀ ਆ ਇੱਕ ਇੱਥੇ ਇਹਦੀ, ਇਹਦੇ ਨਾਲ ਇਹ ਥੱਲੇ ਜੋੜ ਦੇਣੀ, ਉੱਪਰ ਜੋੜ ਦੇਣੀ। ਜਦ ਮਤਲਬ ਲਾਈਟਾਂ ਲਾਉਣੀਆਂ, ਇਹਦੇ ਅੰਦਰ ਮੇਨ ਸੁੱਚਾਂ ਹੋਣਗੀਆਂ ਇਹ। ਹਾਂ, ਇਹਦੇ ਅੰਦਰ ਮੈਂ ਦੇਖਦਾ ਜੇ ਹੋਈਆਂ। ਆਹ ਲੱਗੀਆਂ ਹੋਈਆਂ। ये चाबी कहाँ है भाई सोनू?
मोटरसाइकिल से भी खुल जाएगा।
है, मोटर पर से भी खुल जाਏਗਾ। ਆਹ ਲੱਗੀਆਂ ਹੋਈਆਂ ਚਾਚੇ ਐਮਸੀਆਂ, ਇਹ ਉੱਪਰ ਹੇਠ ਲੱਗਣੀਆਂ, ਇਹਦੇ ਨਾਲ ਚੱਲਣਾ ਇਹਨੇ। ਆਹ ਲੱਗੀਆਂ ਹੋਈਆਂ ਐਮਸੀ, ਇਹ ਬਸ ਇਹਦੇ ਕਰਕੇ ਹੀ ਚੱਲਣਾ ਹੈ। ਚੱਲ ਵਧੀਆ ਵੀ ਚਾਨਣ ਤਾਂ ਹੋਇਆ ਕਰੂਗਾ ਰਾਤ ਨੂੰ, ਹੈਂ, ਡੈਕੋਰੇਸ਼ਨ ਤਕੜੀ ਬਣ ਜਾਣੀ ਆ। ਹਾਂ, ਇੱਥੋਂ ਚੱਕਣੀ ਆ ਇਹਨਾਂ ਨੇ, ਇੱਥੋਂ ਆ ਇਹਦੇ ਵਿੱਚੋਂ। सोनू, मुझे भी काम आता है। हाँ, मालूम नहीं आपको?
ਇਹ ਡਬਲ ਫੇਸ ਚੱਕ ਹੋਊਗਾ ਨਾ, ਇੱਥੋਂ ਡਬਲ ਫੇਸ ਚੱਕ ਹੋਊ।
4, 4, 4, 4, 4, 4 ਕੇ 3, ਥ੍ਰੀ ਫੇਸ ਚੱਕੂਗਾ, ਇੱਕ ਨਿਊਟਰਲ ਚੱਕੂਗਾ। ਥ੍ਰੀ ਫੇਸ ਪਰ ਜਾਣੀ ਆ ਇਹ, ਇੱਕ ਫੇਸ ਪਰ ਨਹੀਂ ਨਾ ਇੰਨਾ ਲੋਡ ਪੈਣਾ। ਇਹ ਥ੍ਰੀ ਫੇਸ ਦੇਣੀ ਪੈਣੀ ਆ, ਨਹੀਂ ਤਾਂ ਸੜ ਜੂਗਾ ਸਾਰਾ ਕੁਛ ਇੱਥੇ। सोनू, मालूम है आपको? मैं काम करता हूँ ये।
पता होगा जी, ऐसा थोड़ी बात है, आप काम किए होंगे बिजली का।
चाचे।
ये बिजली का ही काम करता है।
हाँ, तो बढ़िया है।
ये बिना हाथ लगाए खंबे पर चढ़ जाता है।
वो देखो।
अरे बोलो, बोलो, बोलो।
वो देखो पीछे, वो मैंने काम किया रखा पूरा, ट्रांसफार्मर की फिटिंग का, 11,000 वोल्ट का।
बढ़िया किए हैं।
मैंने ये इसका एक्सपीरियंस है मुझे 11 साल का।
चलो ठीक है।
मजाक नहीं कर रहा मैं।
हाँ, सही है।
ਸੀਰੀਅਸ। ਚਾਚੇ, ਝੂਠ ਦੱਸੀਂ ਮਾੜਾ ਬਾਈ ਨੂੰ।
पता नहीं ना।
ये आपको मालूम नहीं है, मालूम नहीं है ना। फिर मैं यहाँ नौकरी मुझे मिल गया तो मैंने ये काम छोड़ दिया। डेंजरस भी बहुत है और पैसा भी है काम में, पर खतरा ज़्यादा है।
ਇਹ ਫਿਰ ਹੁਣ ਦਫ਼ਤਰ ਵਾਲੇ ਨੇ ਭੇਜੇ?
ਹਾਂ, ਇਹ ਦਫ਼ਤਰ ਨਾਲੇ ਕੰਟੈਕਟ ਹੈ, ਕਿਉਂਕਿ ਇਹਨਾਂ ਦੇ ਹੁਣ ਜਿਹੜੇ ਇੱਟਾਂ ਲਾਈਆਂ ਤੀਆਂ, ਲੌਕ ਇੱਟਾਂ,
ਅੱਛਾ, ਤੁਸੀਂ ਹਸਪਤਾਲ 'ਚ ਵੀ ਲੱਗੇ ਹੋਏ ਹੋ?
ਹਾਂ, ਹਾਂ, ਇਹਨਾਂ ਕੋਲ ਆ ਸਾਰਾ ਕੰਟੈਕਟ ਹਸਪੀਟਲ ਦਾ, ਆਹ ਗੇਟਾਂ ਗੂਟਾਂ ਦਾ, ਜਿੰਨਾ ਵੀ ਮਤਲਬ ਆਪਣੇ ਚਮਕੌਰ ਸਾਹਿਬ ਦਾ ਕੰਮ ਆ, ਉਹ ਇਹਨਾਂ ਕੋਲੇ ਤਾਂ। ਤਕਰੀਬਨ ਹੁਣ ਤਾਂ ਕੰਮ ਇਹਨਾਂ ਕੋਲ ਥੋੜ੍ਹਾ ਹੀ ਰਹਿ ਗਿਆ, ਕੰਮ ਤਾਂ ਖਤਮ ਹੋ ਗਿਆ।
ਹਸਪਤਾਲ ਦਾ ਤਾਂ ਹੁਣ ਪੁਰਾਣੀ ਬਿਲਡਿੰਗ ਦਾ ਹੀ ਰਹਿ ਗਿਆ, ਨਵੀਂ ਦਾ ਤਾਂ ਨਿਬੜ ਗਿਆ।
ਬਸ ਹੁਣ ਨਵੀਂ ਮੈਨੂੰ ਲੱਗਦਾ ਇਹਨਾਂ ਨੇ ਚਾਲੂ ਕਰ ਦੇਣੀ ਆ।
पुरानी भी हमारी काम है।
ਹਾਂ, ਹਾਂ, ਉੱਥੇ ਉਹਦੀ ਰਿਪੇਅਰ ਚੱਲ ਰਹੀ ਹੈ।
रिपेयर चल रहा है, वो बनेगी, वो दूसरे महकमा को दे, हमारी कंपनी दूसरा को दे दिया, क्योंकि हमारे पास अब लेबर कम है।
ਉਹਦੇ ਪਰ ਬਿਲਡਿੰਗ ਬਣੂਗੀ ਇੱਕ ਹੋਰ?
काम, हाँ, आपका काम कहीं चल रहा है ना, दूर दूर, हाँ, बहुत काम चल रहा है।
लुधियाना चल रहा है उधर, फिर कपूरथला काम चालू है, चंडीगढ़, मोहाली चल रहा है। बंदे हमारे पास कट है, उसके लिए उसी लिए मिल गया।
ਕੰਮ ਬਹੁਤ ਚੱਲਦੇ ਆ ਨਾ।
होशियारपुर आने वाला है काम, 10-15 दिन में चालू होगा। अस्पताल है, 40 करोड़ का काम है अस्पताल में।
ਇਹਨਾਂ ਦਾ ਕੰਮ ਜ਼ਿਆਦਾ ਹੈ ਨਾ।
काम ज़्यादा है मेरे पास।
ਚਲੋ, ਚਲੋ, ਬਾਕੀ ਚਲੋ ਠੀਕ ਆ ਜੀ। ਤੇ ਹੁਣ ਮਿਲਦੇ ਹਾਂ ਆਪਾਂ ਤੁਹਾਨੂੰ ਕਿਸੇ ਹੁਣ ਅਗਲੇ ਬਲੌਗ ਦੇ ਵਿੱਚ ਹੀ। ਪ੍ਰਮਾਤਮਾ ਤੁਹਾਨੂੰ ਖੁਸ਼ ਤੇ ਚੜ੍ਹਦੀਆਂ ਕਲਾਂ ਵਿੱਚ ਰੱਖੇ।